ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਆ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਲੋ ਜੀ, ਅੱਜ ਹੈਗਾ ਜੀ ਰੱਖੜੀਆਂ ਦਾ ਤਿਉਹਾਰ। ਸਾਰੇ ਮੇਰੇ ਵੀਰ ਭੈਣ ਭਾਈਆਂ ਨੂੰ ਰੱਖੜੀਆਂ ਦੀਆਂ ਲੱਖ ਲੱਖ ਵਧਾਈਆਂ। ਤੇ ਲੋ ਜੀ, ਅੱਜ ਆਪਾਂ ਚੱਲਦੇ ਹਾਂ ਮੇਰੇ ਪੇਕੇ ਘਰ ਰੱਖੜੀ ਬੰਨ੍ਹਣ ਵਾਸਤੇ। ਤੇ ਇੱਧਰ ਅਸੀਂ ਆਏ ਸੀ ਹੋਟਲ ਦੇ ਵਿੱਚ, ਮਤਲਬ ਕਿ ਸਮਾਨ ਵਗੈਰਾ ਲੈਣ, ਜੋ ਜੋ ਮਠਿਆਈ ਲੈਣੀ ਸੀ। ਤੇ ਦੇਖੋ, ਬਹੁਤ ਜ਼ਿਆਦਾ ਰਸ਼ ਸੀ ਇੱਥੇ। ਤੇ ਜੋ ਮਤਲਬ ਕਿ ਆਪਣੀ ਮਠਿਆਈ ਵਗੈਰਾ ਜੋ ਲੈਣੀ ਸੀ, ਉਹ ਮਠਿਆਈ ਸਾਨੂੰ ਮਿਲੀ ਨਹੀਂ ਹੈਗੀ, ਕਿਉਂਕਿ ਖਤਮ ਹੋ ਗਈ ਸੀ, ਰਸ਼ ਬਹੁਤ ਜ਼ਿਆਦਾ ਸੀ। ਅਸੀਂ ਪਹਿਲਾਂ ਤਾਂ ਪੁੱਛਿਆ ਸੀ ਐ ਵੀ ਬਰਫੀ ਵਗੈਰਾ ਹੋਊਗੀ ਹੈ ਨਾ, ਅਤੇ ਉਹ ਕਹਿੰਦੇ ਬਰਫੀ ਵਗੈਰਾ ਨਹੀਂ, ਖਤਮ ਹੋ ਗਈ ਹੈ। ਅਤੇ ਫਿਰ ਅਸੀਂ ਕਿਹਾ ਵੀ ਚੱਲ ਸਾਨੂੰ ਚਮਚਮ ਕਰ ਦਿਉ। ਚਮਚਮ ਵੀ ਕਹਿੰਦੇ ਥੋੜ੍ਹੀ ਜਿਹੀ ਰਹਿ ਗਈ ਹੈ, ਵੀ ਜਿੰਨੇ ਕੁ ਪੀਸ ਤੁਹਾਨੂੰ ਦਿਖਦੇ ਨੇ ਬਸ ਇਹੀ ਰਹਿ ਗਈ ਸੀ ਚਮਚਮ ਦੇ, ਬਾਕੀ ਸਾਰੀ ਲੱਗ ਗਈ ਸੀ, ਜਾਂ ਲੱਡੂ ਸੀ ਜਾਂ ਕਾਜੂ ਕਤਰੀ ਸੀ ਹੈ ਨਾ। ਅਤੇ ਫਿਰ ਅਸੀਂ ਕੀ ਕੀਤਾ, ਫਿਰ ਅਸੀਂ ਇੱਕ ਲੱਡੂਆਂ ਦਾ ਡੱਬਾ ਲੈ ਲਿਆ ਸੀ ਅਤੇ ਬਾਕੀ ਨਾਲ ਲੈ ਲਈ ਸੀ ਚਮਚਮ ਅਤੇ ਗੁਲਾਬ ਜਾਮਣਾ। ਅਤੇ ਇਹ ਮਠਿਆਈ ਅਸੀਂ ਪੈਕ ਕਰ ਲਈ ਸੀ। ਜਿਹੜੀ ਆ ਗਾਜਰ ਪਾਕ ਜੋ ਤੁਹਾਨੂੰ ਹੁਣ ਦਿਖਦਾ, ਹੁਣ ਤਾਂ ਇਹ ਹੈਗਾ, ਪਰ ਬਾਅਦ ਦੇ ਵਿੱਚੋਂ ਇੱਕੋ ਲਖਤ ਇਹ ਸਾਰਾ ਲੱਗ ਜੂਗਾ, ਮਤਲਬ ਕਿ ਸਾਰੀ ਵਿਕਾਊ ਹੋ ਜੂ ਇਹ ਮਠਿਆਈ। ਅਤੇ ਸਾਨੂੰ ਇਹ ਵੀ ਨਹੀਂ ਸੀ ਮਠਿਆਈ ਮਿਲੀ। ਅਤੇ ਚਲੋ ਜੀ, ਇੰਨਾ ਆਪਾਂ ਜੋ ਜੋ ਮਠਿਆਈ ਲੈਣੀ ਸੀ ਉਹ ਆਪਾਂ ਪੈਕਿੰਗ ਕਰਾ ਲੈਂਦੇ ਹਾਂ ਅਤੇ ਫਿਰ ਫਟਾਫਟ ਆਪਾਂ ਲੈਣੀਆਂ ਨੇ ਰੱਖੜੀਆਂ। ਹਾਲੇ ਰੱਖੜੀਆਂ ਵੀ ਨਹੀਂ ਤੀ ਮੈਂ ਖਰੀਦੀਆਂ, ਮੈਂ ਕਿਹਾ ਚੱਲ ਉਹ ਵੀ ਆਪਾਂ ਜਾਂਦੇ ਜਾਂਦੇ ਖਰੀਦ ਲਵਾਂਗੇ। ਅਤੇ ਪਹਿਲਾਂ ਮੇਰੀ ਜਾਣ ਦੀ ਸਲਾਹ ਨਹੀਂ ਸੀ, ਫਿਰ ਇੱਕੋ ਅਚਾਨਕ ਇੱਕੋ ਲਖਤ ਹੀ ਮੇਰੇ ਭਰਾ ਦਾ ਫੋਨ ਆ ਗਿਆ ਵੀ ਨਹੀਂ ਨਹੀਂ, ਇਹ ਵੀ ਰੱਖੜੀ ਬੰਨ੍ਹ ਕੇ ਜਾ ਕੇ ਹੈ ਨਾ, ਹੈ ਵੀ ਇੱਦਾਂ ਨਹੀਂ ਸਰਨਾ ਹੈਗਾ। ਅਤੇ ਲਓ ਜੀ, ਆਪਾਂ ਨੇ ਮਠਿਆਈ ਪੈਕਿੰਗ ਕਰਾ ਲਈ ਹੈ ਅਤੇ ਫਿਰ ਮਠਿਆਈ ਲੈ ਕੇ ਜੀ ਅਸੀਂ ਆ ਗਏ ਸੀ ਰੱਖੜੀ ਵਾਲੀ ਦੁਕਾਨ 'ਤੇ। ਜੋ ਜੋ ਰੱਖੜੀਆਂ ਸਾਨੂੰ ਚਾਹੀਦੀਆਂ ਸੀ ਉਹ ਰੱਖੜੀਆਂ ਅਸੀਂ ਮਤਲਬ ਕਿ ਪਸੰਦ ਕਰ ਲਈਆਂ ਸੀ। ਅਤੇ ਬਾਕੀ ਰੱਖੜੀਆਂ ਲੈ ਕੇ ਫਿਰ ਆਪਾਂ ਚੱਲਾਂਗੇ ਸਿੱਧਾ ਪੇਕੇ ਘਰ। ਅਤੇ ਕੁਛ ਕੁ ਵੀਡੀਓ ਮੈਂ ਸ਼ੂਟ ਕੀਤੀ ਹੈ ਮੋਟਰ, ਕਿਉਂਕਿ ਬਾਈਕ ਸਾਈ ਬਾਈਕ 'ਤੇ ਸੀ ਅਸੀਂ, ਥੋੜ੍ਹੀ ਵੀਡੀਓ ਸ਼ੂਟ ਕੀਤੀ ਹੈ ਰਸਤੇ ਦੇ ਵਿੱਚ, ਜ਼ਿਆਦਾ ਨਹੀਂ ਮੈਂ ਬਣਾਈ ਹੈਗੀ। ਫਿਰ ਇਸ ਤੋਂ ਬਾਅਦ ਤਾਂ ਤੁਹਾਨੂੰ ਸਿੱਧਾ ਪੇਕੇ ਘਰ ਹੀ ਮਿਲਾਂਗੇ।
ਇੱਧਰ ਅਸੀਂ ਬਾਈਕ 'ਤੇ ਜਾਂਦੇ ਸੀ ਅਤੇ ਹਵਾ।
ਬਹੁਤ ਜ਼ਿਆਦਾ ਚੱਲਦੀ ਸੀ, ਮਤਲਬ ਕਿ ਹਵਾ ਬਹੁਤ ਜ਼ਿਆਦਾ ਲੱਗਦੀ ਸੀ, ਉਹਦੇ ਕਰਕੇ ਕੈਮਰਾ ਮੈਥੋਂ ਫੜਿਆ ਨਹੀਂ ਸੀ ਜਾਂਦਾ। ਮੈਂ ਫ ਮਸਾਂ ਜੀ ਕੈਮਰਾ ਥੋੜ੍ਹਾ ਜਿਹਾ ਕਰਿਆ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਸ਼ੂਟ ਕਰ ਲੈਂਦੇ ਹਾਂ ਬਾਈਕ ਦੇ ਉੱਤੇ। ਬੱਚੇ ਕਹਿੰਦੇ ਅਸੀਂ ਜਾਣਾ ਨਹੀਂ, ਇਸ ਲਈ ਅਸੀਂ ਬਾਈਕ 'ਤੇ ਚਲੇ ਗਏ ਸੀ, ਨਹੀਂ ਅਸੀਂ ਗੱਡੀ 'ਤੇ ਜਾਣਾ ਸੀ। ਚਲੋ ਜੀ, ਪਹੁੰਚ ਗਏ ਆਪਾਂ ਪੇਕੇ ਘਰ।
ਹੂੰ।
ਅਤੇ ਸਭ ਇੱਧਰ ਡੈਡੀ ਜੀ ਉਤਰੇ ਸੀ ਗੱਡੀ ਦੇ ਵਿੱਚੋਂ। ਮੈਨੂੰ ਐ ਸੀ ਵੀ ਡੈਡੀ ਜੀ ਕਿਤੇ ਸਾਨੂੰ ਦੇਖਣ ਜਾਣੇ ਨੇ ਵੀ ਆਹ ਹਾਲੇ ਤੱਕ ਕਿਉਂ ਨਹੀਂ ਆਏ ਹੈਗੇ।
ਨਾ ਲੰਘ ਗਏ ਤੇ ਸਿੱਧੀ।
ਅਤੇ ਲਓ ਜੀ, ਡੈਡੀ ਜੀ ਉਤਰੇ ਸੀ ਗੱਡੀ ਦੇ ਵਿੱਚੋਂ। ਮਿਲੋ ਜੀ, ਇਹ ਮੇਰੇ ਨੇ ਡੈਡੀ ਜੀ। ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਡੈਡੀ?
ਹਾਂ, ਠੀਕ ਹੈ।
ਆ ਜਾਓ ਜੀ। ਤੁਸੀਂ ਜਾਂਦੇ ਤੇ ਕਿਤੇ? ਜਾਂਦੇ ਤੇ ਕਿਤੇ?
ਕਾਹਨੂੰ ਆਏ ਅੱਗੇ ਕਰ ਦਿੱਤਾ।
ਅਸੀਂ ਤਾਂ ਸਿੱਧੇ ਲੰਘ ਗਏ ਤੇ।
ਅਸੀਂ ਤਾਂ ਮੈਨੂੰ ਲੱਗਦਾ ਪਟਿਆਲੇ ਵਗ ਗਏ।
ਹੋਰ ਇਹ ਤਾਂ ਮੁੜ ਕੇ ਆਇਆ, ਪਤਾ ਨਹੀਂ ਲੱਗਿਆ ਹੈਗਾ ਕਾਹਲੀ ਚ ਘਰ ਦਾ। ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਤੇ ਆ ਕੇ ਜੀ ਫਿਰ ਸਾਨੂੰ ਮੇਰੀ ਭਰਜਾਈ ਨੇ ਠੰਡਾ ਵਗੈਰਾ ਦੇਤਾ ਸੀ। ਇੱਧਰ ਮਾਮਾ ਧੀਆਂ ਅਸੀਂ ਗੱਲਾਂ ਮਾਰਦੀਆਂ ਸੀ ਬੈਠੀ, ਤੇ ਮੈਂ ਪੁੱਛੀ ਜਾਂਦੀ ਸੀ ਵੀ ਵੱਡੀ ਭੈਣ ਨਹੀਂ ਆਈ ਹੈਗੀ, ਛੋਟੀ ਭੈਣ ਨਹੀਂ ਆਈ ਹੈਗੀ। ਸਭ ਤੋਂ ਪਹਿਲਾਂ ਤਾਂ ਬਾਜੀ ਮੈਂ ਮਾਰੀ ਰੱਖੜੀ ਬੰਨਣ ਦੀ, ਕਿਉਂਕਿ ਫਸਟ 'ਤੇ ਮੈਂ ਹੀ ਆਈ ਹਾਂ ਅਤੇ ਪਹਿਲਾ ਨੰਬਰ ਪ੍ਰਾਪਤ ਕੀਤਾ ਐਤਕੀ ਰੱਖੜੀ ਬੰਨਣ ਦਾ ਘਰ ਵਿੱਚ। ਅਤੇ ਲਓ ਜੀ, ਇੱਧਰ ਵਿਊ ਦੇਖੋ ਕਿੰਨਾ ਸੋਹਣਾ ਵਿਊ ਆਇਆ ਸੀ ਖੇਤ ਦਾ, ਅਤੇ ਬਾਰਿਸ਼ ਦਾ ਮੌਸਮ ਹੋਇਆ ਪਿਆ ਸੀ, ਬੱਦਲ ਬਹੁਤ ਜ਼ਿਆਦਾ ਆ ਗਏ ਸੀ। ਅਤੇ ਇੱਧਰ ਤਿਆਰੀ ਚੱਲਦੀ ਸੀ, ਮੈਂ ਕਿਹਾ ਮੇਰੀ ਭਤੀਜੀ ਨੇ ਵੀ ਚੱਲ ਰੱਖੜੀ ਦੀ ਤਿਆਰੀ ਕਰ ਲੈ, ਆਪਾਂ ਰੱਖੜੀ ਬੰਨਾਂਗੇ। ਅਤੇ ਇਹ ਮਠਿਆਈ ਅਸੀਂ ਧਰ ਲਈ ਸੀ ਥਾਲ ਦੇ ਵਿੱਚ, ਜੋ ਜੋ ਮਠਿਆਈ ਸੀ ਆਪਣੀ। ਅਤੇ ਇੱਧਰ ਛੋਟੀ ਭਤੀਜੀ ਬੈਠੀ ਆ, ਭਤੀਜਾ ਬੈਠਾ, ਮੰਮੀ ਜੀ ਬੈਠੇ ਨੇ, ਮੇਰਾ ਭਰਾ ਬੈਠਾ, ਮੇਰੀ ਭਾਬੀ ਜੀ ਬੈਠੀ ਆ, ਠੀਕ ਹੈ ਜੀ। ਅਤੇ ਸਾਈਡ 'ਤੇ ਇੱਧਰ ਕੁਰਸੀ 'ਤੇ ਮੇਰੇ ਡੈਡੀ ਜੀ ਬੈਠੇ ਨੇ, ਅਤੇ ਇੱਧਰ ਪਿੱਛੇ ਹੀ ਮਤਲਬ ਕਿ ਸਰਦਾਰ ਜੀ ਸੱਚ ਸੌਰੀ ਉਹ ਬਣਾਉਂਦੇ ਸੀ, ਵੀਡੀਓ ਸ਼ੂਟ ਕਰਦੇ ਸੀ। ਅਤੇ ਲਓ ਜੀ, ਇੱਧਰ ਹੁਣ ਮੈਂ ਰੱਖੜੀ ਬੰਨ੍ਹਦੀ ਹਾਂ। ਸਭ ਤੋਂ ਪਹਿਲਾਂ ਤਾਂ ਮੈਂ ਬੰਨੂ ਮੇਰੇ ਭਰਾ ਦੇ, ਫਿਰ ਉਸ ਤੋਂ ਬਾਅਦ ਬੰਨੂਗੀ ਮੇਰੀ ਭਰਜਾਈ ਦੇ, ਫਿਰ ਭਤੀਜੇ ਦੇ, ਫਿਰ ਭਤੀਜੀ ਦੀ ਵਾਰੀ ਆਊਗੀ। ਚਲੋ ਜੀ, ਇੱਧਰ ਰੱਖੜੀ ਦੀ ਤਿਆਰੀ ਹੋ ਚੁੱਕੀ ਆ, ਅਤੇ ਫਿਰ ਮੈਂ ਬੰਨੂ ਮੇਰੇ ਡੈਡੀ ਜੀ ਦੇ, ਡੈਡੀ ਜੀ ਦੇ ਬੰਨੂਗੀ। ਚਲੋ ਜੀ, ਇੱਧਰ ਹੁਣ ਰੱਖੜੀ ਬੰਨ੍ਹਦੇ ਹਾਂ ਆਪਾਂ। ਬਾਕੀ ਤੁਸੀਂ ਵੀ ਮਤਲਬ ਕਿ ਦੇਖੋ ਬਲੌਗ, ਅਤੇ ਬਲੌਗ ਨੂੰ ਪੂਰਾ ਫੁੱਲ ਵਾਚ ਕਰਿਆ ਕਰੋ, ਸਕਿਪ ਬਿਲਕੁਲ ਨਾ ਕਰਿਆ ਕਰੋ। ਅਤੇ ਬਾਕੀ ਕਮੈਂਟ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਅਤੇ ਇਹ ਸਪੈਸ਼ਲ ਰੱਖੜੀ ਦਾ ਬਲੌਗ ਬਣਾਇਆ ਮੈਨੇ। ਅਤੇ ਮਤਲਬ ਕਿ ਮੇਰੇ ਭਤੀਜੇ ਭਤੀਜੀ ਨੇ ਵੀ ਨਹੀਂ ਰੱਖੜੀ ਸੀ ਬੰਨ੍ਹਿਆ, ਕਹਿੰਦੀ ਭੂਆ ਆਊਗੀ, ਭੂਆ ਨਾਲ ਹੀ ਆਪਾਂ ਮਤਲਬ ਕਿ ਇਕੱਠੀ ਰੱਖੜੀ ਬੰਨਾਂਗੇ। ਹਲੇ ਵਿਚਾਰੇ ਭਤੀਜੇ ਦੀ ਵੀ ਸੁੰਨੀ ਕਲਾਈ ਸੀ, ਮੇਰੇ ਭਰਾ ਦੀ ਵੀ ਸੁੰਨੀ ਕਲਾਈ ਸੀ, ਮੇਰੇ ਡੈਡੀ ਜੀ ਦੀ ਵੀ ਇੱਦਾਂ ਹੀ ਸੁੰਨੀ ਕਲਾਈ ਲਈ ਬੈਠੇ ਸੀ ਕਿ ਮਤਲਬ ਵੱਡੀ ਭੈਣ ਵੀ ਨਹੀਂ ਆਈ ਹੈਗੀ ਰੱਖੜੀ ਬੰਨ੍ਹਣਾ, ਛੋਟੀ ਆਈ ਸੀ। ਇਸ ਕਰਕੇ ਫਿਰ ਸਭ ਤੋਂ ਪਹਿਲਾਂ ਮੈਂ ਹੀ ਆ ਕੇ ਮੈਂ ਹੀ ਇਹਨਾਂ ਦੀ ਮਤਲਬ ਕਿ ਕਰਾਈ ਕਲਾਈ ਭਰੀ ਆ ਰੱਖੜੀ ਬੰਨ੍ਹ ਕੇ। ਅਤੇ ਫਿਰ ਮਤਲਬ ਕਿ ਭਤੀਜੀਆਂ ਨੇ ਵੀ ਮੇਰੀ ਉਹਦੀ ਰੱਖੜੀ ਬੰਨੀ ਹੈ ਜਦੋਂ ਮੈਂ ਬੰਨੀ ਨੇ ਭਤੀਜੀ ਨੇ। ਅਤੇ ਇੱਧਰ ਹੱਸੀ ਜਾਂਦੇ ਸੀ, ਮੇਰੇ ਭਰਾ ਨੂੰ ਕਹੀ ਜਾਂਦੇ ਸੀ ਐਵੇਂ ਤੂੰ ਥੋੜ੍ਹਾ ਬਹੁਤਾ ਤਾਂ ਹੱਸ ਲਾ, ਐਵੇਂ ਮੂੰਹ ਜਿਹਾ ਕਿਉਂ ਬਣਾਇਆ। ਮੈਂ ਕਿਹਾ ਹੱਸ ਲੈ ਭਾਈ ਵੀਡੀਓ ਦੇ ਵਿੱਚ, ਜਦੋਂ ਹੱਸੇਗਾ ਤਾਂ ਹੀ ਵਧੀਆ ਲੱਗੇਗਾ ਹੱਸਦਾ ਹੋਇਆ, ਜੇ ਮੂੰਹ ਜਿਹਾ ਬਣਾ ਮੂੰਹ ਜਿਹਾ ਬਣਾ ਕੇ ਰੱਖੇਗਾ ਤਾਂ ਹੋਰ ਤਰ੍ਹਾਂ ਦਾ ਮਤਲਬ ਕਿ ਵੀਡੀਓ ਬਣੂ ਤੇਰੀ। ਅਤੇ ਇੱਧਰ ਮੈਂ ਭਰਾ ਦੇ ਬੰਨ੍ਹ ਸੀ, ਭਰਜਾਈ ਦੇ ਬੰਨ੍ਹ ਬੰਨ੍ਹਤੀ ਤੀ। ਅਤੇ ਇਸ ਤੋਂ ਬਾਅਦ ਫਿਰ ਵਾਰੀ ਆਈ ਸੀ ਇੰਦਰ ਦੀ। ਅਤੇ ਦੇਖੋ ਜੀ, ਬਿਲਕੁਲ ਥੋੜ੍ਹੀ ਜਿਹੀ ਖਾਂਦੀ ਹੈ ਭਰਜਾਈ ਮਿੱਠਾ, ਕਹਿੰਦੀ ਕਦੇ ਮੈਂ ਮੋਟੀ ਨਾ ਹੋ ਜਾ, ਡਾਈਟ 'ਤੇ ਹੈ ਇਹ। ਅਤੇ ਲਓ ਜੀ, ਹੁਣ ਬੰਨ੍ਹਦੇ ਆਪਾਂ ਭਤੀਜੇ ਦੇ। ਇਹ ਕਹਿੰਦਾ ਕਹਿੰਦਾ ਮੈਨੇ ਬੰਨ੍ਹਣੀ ਆ ਗਣੇਸ਼ ਵਾਲੀ ਰੱਖੜੀ, ਇਹਦੇ ਮੈਂ ਗਣੇਸ਼ ਵਾਲੀ ਰੱਖੜੀ ਬੰਨ੍ਹਦੀ ਹਾਂ ਹੁਣ। ਅਤੇ ਫੇਰ ਆਊ ਮੇਰੀ ਭਤੀਜੀ ਦੀ ਵਾਰੀ। ਅਤੇ ਚਲੋ ਜੀ, ਤੁਸੀਂ ਬਲੌਗ ਦਾ ਆਨੰਦ ਮਾਣੋ।
ਬੰਦੇ ਕਾਸੀ ਦਾ।
ਡੈਡੀ ਦੇ ਅਵਨੀਤ ਦੇ
ਆ ਬੰਦੇ ਤਾਂ ਡੈਡੀ ਦੇ ਪਹਿਲਾਂ ਚੱਲ ਬੰਨ ਦਿੰਦਾ ਇੰਦਰ
ਬੰਦੇ ਬੰਦੇ ਬੰਦ ਬੰਦੇ
ਬੰਦ ਤੁਸੀਂ ਬੰਨੀ ਤਾਂ ਨਹੀਂ ਅੱਜ ਰੱਖੜੀ ਇਹਨਾਂ ਨੇ ਬਾਈ?
ਨਾ ਨਾ,
ਨਹੀਂ ਬੰਨੀ ਸੀ।
ਫੇਰ
ਨਾ ਕਹਿੰਦੀ ਭੂਆ ਨਾ
ਨਹੀਂ। ਅੱਛਾ, ਆਤੀ ਪਿਆਰੇ ਭਈਆ।
ਉਹਨਾਂ ਦਾ ਦੂਰ ਮੰਨਦੀ ਹੈ।
ਅੱਛਾ, ਈਸ਼ੂ ਦੇ ਬੰਨੇ
ਕਿਹਦੀ ਬੰਨਾ? ਉਹਦੇ ਵਿੱਚ ਲਾ ਲਓ ਮਾੜੀ।
ਦੇਖੋ ਮੋਬਾਈਲ ਕਰੇ।
ਕਾਸੀ ਉੱਧਰ ਵੀ ਦੇਖ ਭੂਆ ਕਰ।
ਗੱਠ ਨਹੀਂ ਬਣਦੀ।
ਉਹ ਨੀਚੇ ਪੈਂਦਾ ਨਹੀਂ ਹੈਗਾ।
ਇਹ ਡਿੰਪਲ ਦੇ ਦੋ ਨੰਬਰ ਦੋ ਨੰਬਰ ਨੇ।
ਧੱਗਾ ਡਿੰਪਲ ਬੰਨ ਜੀ।
ਅੱਛਾ, ਫੇਰ ਮੈਂ ਕਿਹਦੇ ਲਾ ਲਿਆ?
ਉਹ ਦੂਜਾ ਫੋਨ ਬੰਦ ਹੋਊਗਾ ਉਹਦਾ।
ਨਾ ਚੱਲਦਾ ਉਹਦੇ ਕੋਲ ਲਾ ਦੇ। ਉਹ ਯਾਰ ਤੈਨੂੰ ਫੋਨ ਆਇਆ ਜ਼ਰੂਰ ਤੇ
ਚੱਲ ਉਧਰ ਉਧਰ ਮੂੰਹ ਕਰ ਲੈ, ਉਧਰ ਮੂੰਹ ਕਰ ਲੈ ਭੂਆ ਕਰ।
ਉਧਰ ਦੇਖ
ਦੂਰ ਤਾਂ ਆ ਰਹੀ ਸੀ ਵੀਡੀਓ।
ਹੈ।
ਇੱਕ ਦੇ ਫੇਰ ਭੂਆ ਦੇ ਕਿਤੇ।
ਹੈਲੋ ਹੈਲੋ, ਹਾਂ ਬਈ, ਕਿਵੇਂ ਕਿਵੇਂ ਆ?
ਸਾਡੇ ਕਹਿੰਦਾ ਕਹੂੰਗਾ ਬਾਅਦ ਚ।
ਬਸ ਅਸੀਂ ਆਉਂਦੇ ਆ, ਬਾਹਲਾ ਟਾਈਮ ਨਹੀਂ ਖੜਦੇ ਹੈਗੇ, ਪੰਜ ਕੁ ਮਿੰਟ ਖੜੂ ਮੈਂ, ਠੀਕ ਆ?
ਮੇਰੇ ਪੁੱਤ ਦਾ ਵੈਸੇ
ਚੱਲ ਬੰਨ ਦੇ।
ਜਵਾਕ, ਹਾਂ ਹਾਂ ਹਾਂ, ਠੀਕ ਆ ਠੀਕ ਆ,
ਚੱਲ ਸਾਰੀ ਬੰਦੇ
ਪੱਤਾ ਪੈ
ਐਂ ਕਰਦੇ, ਐਂ ਕਰਦੇ।
ਠੀਕ ਆ ਬਈ, ਚੰਗਾ।
ਨਹੀਂ ਚੱਟ ਲਾ।
ਕੁਛ ਨਹੀਂ, ਬਸ ਕੁਛ ਨਹੀਂ,
ਲੋ
ਬਸ ਮਿਲਦੇ ਆ ਬਸ ਤੈਨੂੰ ਆ ਕੇ।
ਕਿ ਮਿੱਠਾ ਘੱਟ ਖਾਣਾ ਪੁੱਤ?
ਹਾਂ, ਠੀਕ ਆ, ਚੰਗਾ।
ਕੋਈ ਨਾ, ਪਾੜ ਦੇ ਪੁੱਤ, ਪਾੜ ਦੇ, ਪਾੜ ਕੋਈ ਚੌੜ ਕਰਦਾ ਪੁੱਤ, ਚੌੜ।
ਕਿਉਂ ਕਰ ਤੇ ਡੈਡੀ
ਜੀਭ ਜੀਭ ਕਿਆ ਕੱਢੀ ਹੈ?
ਕਿਹੜੀ ਬੰਨੇਗਾ?
ਕਿਹੜੀ?
ਕਾਣਾ।
ਅੱਛਾ, ਠੀਕ ਹੈ ਭਾਈ, ਕਾਣਾ।
ਕਿਵੇਂ ਦੀ ਕਰਦੀ ਹੈ ਇਹ? ਕਾਹੂ
ਆਊਗੀ।
ਸਿੰਮੋ ਮੰਗ ਖਾਂਦੀ ਨਹੀਂ ਹੈਗੀ ਕੁਛ ਇਹ ਵਾਲਾ ਸਬਜੀ ਸੁਬਜੀ।
ਸਭ ਦੇ ਘੱਟ ਖਾਂਦੀ ਹੈ।
ਸਿੰਮੋ ਦਾ ਵੀ ਇਹੀ ਕੰਮ ਹੈ।
ਘੱਟ ਖਾਂਦੀ ਆ ਭਾਈ ਸੀਮੂ ਬਹੁਤ ਕੁਝ ਕਰਦਾ।
ਇਹ ਵੈਜ ਹੀ ਖਾਂਦੀ ਹੈ।
ਹੁਣ ਅਸੀਂ ਪਤਾ ਕੀ ਕਰਦੇ ਆ? ਕੋਈ ਆ ਸਭ ਅਸੀਂ ਇਹਨਾਂ ਤੂੰ ਦੱਸ ਕਿਹੜੀ ਸਬਜ਼ੀ ਦੇਣੀ, ਆਪ ਹੀ ਫਸ ਜਾਂਦਾ ਫਿਰ ਉਹ, ਫਿਰ ਉਹਨੂੰ ਖਾਣੀ ਪੈਂਦੀ ਆ।
ਉਹੀ ਲਿਆ ਕੇ ਦਿੰਨੇ ਆ, ਉਹੀ ਲਿਆਨੇ ਆ।
ਖਾਣੀ ਪੈਂਦੀ।
ਹਾਂ, ਫੇਰ ਖਾਂਦਾ।
ਡੈਡੀ ਦਾ ਮੂੰਹ ਕਰ ਦਿੰਦਾ।
ਆਖੀ ਨੂੰ ਲੱਗ ਗਿਆ ਤੀ ਜੀ, ਕੱਕਾ ਗਗਨ ਨੂੰ ਲੱਗ ਗਿਆ ਤੀ।
ਇਹ ਕੌਣ ਆ? ਉਹਨਾਂ ਨੂੰ ਲੱਗ ਗਿਆ।
ਲਿਆ ਬਾਪੂ ਨੂੰ।
ਨੀਰੇ ਦੀ ਕੀ ਕੀ ਆ ਉਹ?
ਚੱਕਿਆ ਨਹੀਂ ਹੈਗਾ।
ਜਾ ਤੈਨੂੰ ਮੇਰਾ ਫੋਨ।
ਇਹ ਭੁਲੇਖੇ ਨਾਲ ਲੱਗ ਗਿਆ।
ਲੈ ਹੜ ਬਲਬੀ। ਆ
ਗਗਨ ਵੱਡੀ ਨੂੰ ਕਿ ਛੋਟੀ ਨੂੰ?
ਹੈ
ਗਗਨ ਕੌਣ ਆ? ਉਹ ਦੂਜੀ ਕੁੜੀ ਉਹਦੀ ਹੈ ਛੋਟੀ।
ਕੱਗਾ ਗਗਨ ਕੌਣ ਹੋਇਆ?
ਉਹਦੀ ਕੁੜੀ, ਉਹਦੀ ਘਰ ਵਾਲੀ ਮੁੰਡੇ ਛੋਟੇ ਦੀ, ਨੀਟੇ ਦੇ, ਨੀਟਾ ਕਿ ਦੀ ਆ ਉਹ?
ਉਹ ਸਿਮਰਨਾ।
ਪਹਿਲਾਂ ਪੈਸੇ ਦੇ ਦੇ।
ਇਹ ਰਾਵਣ ਇਹਦਾ ਕੀ ਗਗਨ ਕਿਹਦਾ ਨਾਮ ਆ? ਨੀਟੇ ਦੇ ਘਰ ਵਾਲੀ ਆ ਨਾ ਕਿ ਦੂਜੀ ਦੇ ਨੂੰ ਹੈਗਾ?
ਹੈ ਨਾ ਵੱਡੀ ਦਾ ਬਈ।
ਗਗਨ ਬਸ ਉਹੀ ਆ ਫਿਰ।
ਫਿਰ ਉਹ ਨੰਬਰ ਪਾਇਆ, ਸੇਵ ਪਾਇਆ ਨੇ ਉਹ।
ਵੱਡੀ ਦਾ ਅਸਾਂ ਲੱਗੇ
ਉਹਨੂੰ ਲੱਗ ਗਿਆ ਤੀ ਫੋਨ।
ਹੋਰ
ਨਹੀਂ।
ਕੱਟਤਾ। ਤੂੰ ਭਾਈ ਭੁੱਲ ਕੇ ਲੱਗ ਗਿਆ, ਭੁਲੇਖੇ ਲਾਉਂਦੀ ਕਿਤੇ ਹੋਰ ਤੇ ਇੱਧਰ ਲੱਗ ਗਿਆ।
ਕਿਆ ਮੀਤ ਕਰੀ
ਕਾਸੀ ਖਵਾਓ।
ਕਾਸੀ ਪਾਉ
ਉਹਦਾ ਕਾਸੀ ਇੱਧਰ ਕਰ ਲਈ।
ਹਾਂ, ਨਹੀਂ ਬਈ।
ਵਾਹ ਬਤਾ।
ਆ
ਨਾ।
ਆਹ ਬਾਤੀ ਦੇ।
ਜਾਮਣ ਰਹਿ ਗਈ, ਜਾਮਣ ਰਹਿ ਗਈ ਪਿੱਛੇ ਜਾ।
ਇੱਕ ਮਿੰਟ।
ਹਾਂ,
ਪਚਾਸੀ ਦੋ ਸੌ ਪਚਾਸੀ
ਕਾਸੀ ਉੱਠ ਲਿਆ ਕਰ ਬੜੀਏ।
ਪਚਾਸੀ ਦੋ ਸੌ ਪਚਾਸੀ
ਸ਼ੂਗਰ ਘਟੇ ਹੋਇਆ ਤਾਂ ਨਹੀਂ ਹੁਣ ਕਿਤੇ? ਸ਼ੂਗਰ ਘਟੇ ਹੋਇਆ ਤਾਂ ਨਹੀਂ?
ਪਚਾਸੀ। ਮੈਂ ਜਦੋਂ ਸ਼ੂਗਰ ਦੀ ਦਵਾਈ ਲੈ ਕੇ ਰੋਟੀ ਕਹਿੰਦਾ ਇੱਕ ਦਿਨ ਮੈਂ ਲੈ ਲਿਆ ਕਰ। ਪਰਸੋਂ ਚੌਥੇ ਮੈਂ ਚੌਥੇ ਪੰਜਵੇਂ ਲੈ ਲਿਆ
ਉਹ ਮੰਮੀ ਨੂੰ ਜਾਣਾ ਸੀ ਨਾ ਤਾਂ ਕਰਕੇ ਨਾਲ।
ਆ ਗੱਡੀ ਕਾਹਤੇ ਆ ਲੈ ਗਿਆ ਉਹ ਕਿੱਥਾ ਕਾਹਤੇ ਗਿਆ? ਪਹਿਲੇ ਵਿੱਚ ਅੱਛਾ, ਠੀਕ ਆ। ਆਪਣਾ ਸਮਾਨ ਆਪਦਾ।
ਹੂੰ ਹੂੰ ਮੇਰਾ ਸਮਾਨ ਕਿਹੜਾ? ਮੇਰਾ ਤਾਂ ਪਰਸ ਹੀ ਆ। ਚੱਲ ਠੀਕ ਆ ਬਈ, ਹੈਂ। ਠੀਕ ਆ ਬਈ, ਆ ਜਾਓ।
ਮੋਟਰਸਾਈਕਲ ਦੀ ਮੌਜ ਆ ਮੈਂ ਹੈ ਮੋਟਰਸਾਈਕਲ ਦੀ
ਹਾਂਜੀ, ਕੋਈ ਨੀ।
ਚੱਲ ਬਈ ਠੀਕ ਆ।
ਮੌਜ ਆ, ਮਿੰਟ 'ਚ ਲੰਘ ਜਾਂਦਾ।
ਠੀਕ। ਵੀਡੀਓ ਨਹੀਂ ਬਣਾਈ ਹੈਗੀ,
ਅੱਜ ਨਹੀਂ ਬਣਾਈ।
ਪਾਉਂਗੀ ਫਿਰ ਮੈਂ ਅੰਦਰ ਹੀ ਉਡਾ ਲਿਆ ਵਾਲੀ। ਜਵਾਕ ਕਿੱਥੇ ਬੈਠੇ ਨੇ? ਹੈ ਕੁੜੀ ਕਿੱਥੇ ਬੈਠੀ ਆ? ਕਹਿੰਦੀ ਮੇਰੀ ਸੋਹਣੀ ਜਿਹੀ ਵੀਡੀਓ ਪਾ ਦੀ।
ਠੀਕ ਆ ਪੁੱਤ।
ਠੀਕ ਆ ਅੰਮੀ, ਬਾਏ ਬਾਏ। ਚੱਲ।